ਮੇਰਾ ਨਾਮ ਰਕੇਸ਼ ਕੁਮਾਰ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ ਉਹਨੇ ਤੇ ਆ ਰਹੇ ਤੇ ਜੀ।
ਹਾਂ।
ਬਲਾਚੌਰ ਜਾ ਰਹੇ ਸੀ ਜੀ।
ਹਾਂ, ਕਿੱਦਾਂ ਐਕਸੀਡੈਂਟ ਹੋ ਗਿਆ?
ਬਸ ਇਹ ਮੁੰਡੇ ਦਾ ਥੋੜਾ ਉਲਝ ਗਿਆ ਰੋਡ 'ਚ।
ਹਾਂ।
ਬਸ ਇੰਨੇ 'ਚ ਹੋ ਗਿਆ ਲਾਈਟਾਂ 'ਚ।
ਤੁਸੀਂ ਕਾਹਤੇ ਸੀਗੇ?
ਸਾਡੇ ਕੋਲ ਜੀਪ ਦੀ ਬਲੈਰੋ।
ਹਾਂ, ਤੇ ਦੂਜੀ ਕਿਹੜੀ ਗੱਡੀ ਸੀ?
ਦੂਜੀ ਇਹ ਟੈਂਪੂ ਹੈ ਜੀ।
ਟੈਂਪੂ ਹੈ।
ਲੇਲੈਂਡ।
ਤਿੰਨੇ ਜਣੇ ਸੀਗੇ?
ਹਾਂਜੀ, ਤਿੰਨ ਜਾਣੇ ਅਸੀਂ, ਦੋ ਤੇ ਇੱਕ ਇਕੱਲਾ।
ਲੋਡਡ ਗੱਡੀਆਂ ਜਾਂ ਖਾਲੀ ਗੱਡੀਆਂ ਸੀ?
ਲੋਡਡ ਦੋਨੇ।
ਤੁਹਾਡੀ ਗੱਡੀ ਕੀ ਭਰਿਆ?
ਸਾਡੇ ਤੇ ਦਾ ਬਾਲਣ।
ਇਹਨਾਂ 'ਚ
ਤੇਰੇ ਵੀ ਛੁੱਟ ਗਿਆ ਦਾ ਸਬਜ਼ੀ, ਤੇਰੀ ਗਾੜੀ ਮੇਰਾ ਸਬਜ਼ੀ।
ਅ, ਤਿੰਨ ਲੋਕ ਆਏ ਹੈ, ਐਕਸੀਡੈਂਟ ਜਿਹੜਾ ਐਮਪੀ ਦੀ ਕੋਠੀ ਕੋਲ ਹੋਇਆ ਤੇ ਜਿੰਨਾ ਦੱਸ ਰਹੇ ਕਿ ਟੈਂਪੂ ਦੇ ਵਿੱਚ ਜਾ ਰਹੇ ਸੀ ਇੱਕ ਤੇ ਇੱਕ ਕਾਰ ਦੇ ਵਿੱਚ ਸੀ
ਹੂੰ ਹੂੰ
ਤੇ ਆਪਸ ਵਿੱਚ ਟਕਰਾਅ ਹੋਇਆ ਐਮਪੀ ਦੀ ਕੋਠੀ ਕੋਲ। ਜਾਨ ਮਾਲ ਤੇ ਨੁਕਸਾਨ ਤੋਂ ਬਚਾਅ ਹੀ ਹੈ, ਮਾਮੂਲੀ ਸੱਟਾਂ ਹੈ, ਬਾਕੀ ਸਕੈਨ ਕਰਵਾ ਕੇ ਅੱਗੇ ਪਤਾ ਕੀਤਾ ਜਾਏ।
ਹੂੰ ਇਹ ਨਾਮ ਬੋਲ ਦਿਓ।
ਅ, ਇੱਕ ਦਾ ਨਾਮ ਰਕੇਸ਼ ਕੁਮਾਰ ਹੈ, ਉਹ ਊਨਾ ਦੇ ਵਿੱਚ ਹੀ ਹੈ।
ਬਸੌਰ।
ਇੱਕ ਮਹਿੰਦਰ ਸਿੰਘ ਹੈ, ਉਹ ਵੀ ਊਨਾ ਡਿਸਟ੍ਰਿਕਟ 'ਚ ਹੀ ਹੈ।
ਹੂੰ। ਹੂੰ।
ਇੱਕ ਦੂਰ ਦੇ ਆ, ਉਹ ਆਸ਼ੂ ਹੈ, ਉਹ ਕੁੱਲੂ ਦੇ ਰਹਿਣ ਵਾਲੇ।
ਹਾਲਾਤ ਠੀਕ ਹੈ?
ਹਾਂਜੀ, ਮਾਮੂਲੀ ਸੱਟਾਂ, ਬਾਕੀ ਸਕੈਨ ਫਿਰ ਵੀ ਕਰਾ ਕੇ ਦੇਖਿਆ ਜਾਏਗਾ ਇੱਕ ਵਾਰ।
ਸਰ, ਇਹ ਦੇਖਿਆ ਗਿਆ ਹੈ ਇੱਥੇ ਆਪਣੇ ਬੰਦਲੈੜੀ ਦੇ ਕੋਲ ਗੱਡੀ ਇੱਕ ਆਪਣੀ ਨੰਗਲ ਸਾਈਡ ਤੋਂ ਆ ਰਹੀ ਸੀਗੀ ਤੇ ਇੱਕ ਆਪਣੀ ਅਨੰਦਪੁਰ ਸਾਈਡ ਤੋਂ ਆ ਰਹੀ ਸੀ। ਉਹਨਾਂ ਦਾ ਮਹਿੰਦਰਾ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਆ, ਜਿਸ ਦੇ ਵਿੱਚ ਤਿੰਨ ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਅਨੰਦਪੁਰ ਨੰਗਲ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ। ਹੁਣ ਆਪਾਂ ਹੈਡਰਾ ਬੁਲਾ ਕੇ ਗੱਡੀਆਂ ਸਾਈਡ ਕਰਵਾ ਰਹੇ ਹਾਂ, ਮਾਰਗ ਕਲੀਅਰ ਕਰਵਾ ਰਹੇ ਹਾਂ, ਜਿੰਨਾ ਟਾਈਮ ਟ੍ਰੈਫਿਕ ਚਲਾ ਰਹੇ ਹਾਂ ਜੀ।
ਮੇਰਾ ਨਾਮ ਰਕੇਸ਼ ਕੁਮਾਰ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ ਉਹਨੇ ਤੇ ਆ ਰਹੇ ਤੇ ਜੀ।
ਹਾਂ।
ਬਲਾਚੌਰ ਜਾ ਰਹੇ ਸੀ ਜੀ।
ਹਾਂ, ਕਿੱਦਾਂ ਐਕਸੀਡੈਂਟ ਹੋ ਗਿਆ?
ਬਸ ਇਹ ਮੁੰਡੇ ਦਾ ਥੋੜਾ ਉਲਝ ਗਿਆ ਰੋਡ 'ਚ।
ਹਾਂ।
ਬਸ ਇੰਨੇ 'ਚ ਹੋ ਗਿਆ ਲਾਈਟਾਂ 'ਚ।
ਤੁਸੀਂ ਕਾਹਤੇ ਸੀਗੇ?
ਸਾਡੇ ਕੋਲ ਜੀਪ ਦੀ ਬਲੈਰੋ।
ਹਾਂ, ਤੇ ਦੂਜੀ ਕਿਹੜੀ ਗੱਡੀ ਸੀ?
ਦੂਜੀ ਇਹ ਟੈਂਪੂ ਹੈ ਜੀ।
ਟੈਂਪੂ ਹੈ।
ਲੇਲੈਂਡ।
ਤਿੰਨੇ ਜਣੇ ਸੀਗੇ?
ਹਾਂਜੀ, ਤਿੰਨ ਜਾਣੇ ਅਸੀਂ, ਦੋ ਤੇ ਇੱਕ ਇਕੱਲਾ।
ਲੋਡਡ ਗੱਡੀਆਂ ਜਾਂ ਖਾਲੀ ਗੱਡੀਆਂ ਸੀ?
ਲੋਡਡ ਦੋਨੇ।
ਤੁਹਾਡੀ ਗੱਡੀ ਕੀ ਭਰਿਆ?
ਸਾਡੇ ਤੇ ਦਾ ਬਾਲਣ।
ਇਹਨਾਂ 'ਚ
ਤੇਰੇ ਵੀ ਛੁੱਟ ਗਿਆ ਦਾ ਸਬਜ਼ੀ, ਤੇਰੀ ਗਾੜੀ ਮੇਰਾ ਸਬਜ਼ੀ।
ਅ, ਤਿੰਨ ਲੋਕ ਆਏ ਹੈ, ਐਕਸੀਡੈਂਟ ਜਿਹੜਾ ਐਮਪੀ ਦੀ ਕੋਠੀ ਕੋਲ ਹੋਇਆ ਤੇ ਜਿੰਨਾ ਦੱਸ ਰਹੇ ਕਿ ਟੈਂਪੂ ਦੇ ਵਿੱਚ ਜਾ ਰਹੇ ਸੀ ਇੱਕ ਤੇ ਇੱਕ ਕਾਰ ਦੇ ਵਿੱਚ ਸੀ
ਹੂੰ ਹੂੰ
ਤੇ ਆਪਸ ਵਿੱਚ ਟਕਰਾਅ ਹੋਇਆ ਐਮਪੀ ਦੀ ਕੋਠੀ ਕੋਲ। ਜਾਨ ਮਾਲ ਤੇ ਨੁਕਸਾਨ ਤੋਂ ਬਚਾਅ ਹੀ ਹੈ, ਮਾਮੂਲੀ ਸੱਟਾਂ ਹੈ, ਬਾਕੀ ਸਕੈਨ ਕਰਵਾ ਕੇ ਅੱਗੇ ਪਤਾ ਕੀਤਾ ਜਾਏ।
ਹੂੰ ਇਹ ਨਾਮ ਬੋਲ ਦਿਓ।
ਅ, ਇੱਕ ਦਾ ਨਾਮ ਰਕੇਸ਼ ਕੁਮਾਰ ਹੈ, ਉਹ ਊਨਾ ਦੇ ਵਿੱਚ ਹੀ ਹੈ।
ਬਸੌਰ।
ਇੱਕ ਮਹਿੰਦਰ ਸਿੰਘ ਹੈ, ਉਹ ਵੀ ਊਨਾ ਡਿਸਟ੍ਰਿਕਟ 'ਚ ਹੀ ਹੈ।
ਹੂੰ। ਹੂੰ।
ਇੱਕ ਦੂਰ ਦੇ ਆ, ਉਹ ਆਸ਼ੂ ਹੈ, ਉਹ ਕੁੱਲੂ ਦੇ ਰਹਿਣ ਵਾਲੇ।
ਹਾਲਾਤ ਠੀਕ ਹੈ?
ਹਾਂਜੀ, ਮਾਮੂਲੀ ਸੱਟਾਂ, ਬਾਕੀ ਸਕੈਨ ਫਿਰ ਵੀ ਕਰਾ ਕੇ ਦੇਖਿਆ ਜਾਏਗਾ ਇੱਕ ਵਾਰ।
ਸਰ, ਇਹ ਦੇਖਿਆ ਗਿਆ ਹੈ ਇੱਥੇ ਆਪਣੇ ਬੰਦਲੈੜੀ ਦੇ ਕੋਲ ਗੱਡੀ ਇੱਕ ਆਪਣੀ ਨੰਗਲ ਸਾਈਡ ਤੋਂ ਆ ਰਹੀ ਸੀਗੀ ਤੇ ਇੱਕ ਆਪਣੀ ਅਨੰਦਪੁਰ ਸਾਈਡ ਤੋਂ ਆ ਰਹੀ ਸੀ। ਉਹਨਾਂ ਦਾ ਮਹਿੰਦਰਾ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਆ, ਜਿਸ ਦੇ ਵਿੱਚ ਤਿੰਨ ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਅਨੰਦਪੁਰ ਨੰਗਲ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ ਜੀ। ਹੁਣ ਆਪਾਂ ਹੈਡਰਾ ਬੁਲਾ ਕੇ ਗੱਡੀਆਂ ਸਾਈਡ ਕਰਵਾ ਰਹੇ ਹਾਂ, ਮਾਰਗ ਕਲੀਅਰ ਕਰਵਾ ਰਹੇ ਹਾਂ, ਜਿੰਨਾ ਟਾਈਮ ਟ੍ਰੈਫਿਕ ਚਲਾ ਰਹੇ ਹਾਂ ਜੀ।